ਹੈਲੋ ਜੀ, ਕਿੱਦਾਂ ਹੋ ਜੀ ਸਾਰੇ? ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਲਓ ਜੀ, ਅੱਜ ਦੀ ਤੁਹਾਡੀ ਜਿਹੜੀ ਵੀਡੀਓ ਰਹੂਗੀ ਉਹ ਰਹਿਣਗੇ ਗਾਲਾ ਕਾਟਨ। ਇੰਨਾ ਕੁ ਜ਼ਿਆਦਾ ਵਧੀਆ ਰਿਸਪੌਂਸ ਰਿਹਾ, ਭੈਣਾਂ ਕੋਲੇ ਗਏ ਨੇ, ਇੰਨੇ ਕੁ ਜ਼ਿਆਦਾ ਪਸੰਦ ਕੀਤਾ ਵੀ ਇਹ ਸਟੱਫ, ਇਹ ਡਿਮਾਂਡ ਤੇ ਦੁਬਾਰਾ ਫਿਰ ਰਿਪੀਟ ਕਰ ਚੁੱਕੇ ਹੈਗੇ ਆਪਾਂ। ਹੁਣ ਨਵਾਂ ਨਵਾਂ ਸਟੱਫ ਹੈ ਜਿਹੜਾ ਤੁਹਾਨੂੰ ਦਿਖਾਉਂਦੇ ਜਾਵਾਂਗੇ, ਰਿਪੀਟ ਦੇ ਵਿੱਚ ਦਿਖਾਉਂਦੇ ਜਾਵਾਂਗੇ। ਨਵਾਂ ਸਟੱਫ, ਕੁਛ ਰਿਪੀਟ ਜੋ ਹਜੇ ਡਿਮਾਂਡ ਤੇ ਹੈਗਾ ਤੇ ਕੁਛ ਨਵਾਂ ਸਟੱਫ ਲੈ ਕੇ ਆ ਚੁੱਕੇ ਹੈਗੇ ਆਪਾਂ। ਤੇ ਇਹ ਵੀ ਤੁਹਾਨੂੰ ਡਿਸਕਾਊਂਟ ਤੇ ਹੀ ਮਿਲਣਗੇ। ਤੁਹਾਨੂੰ ਡਿਸਕਾਊਂਟ ਦੇ ਉੱਤੇ, ਸਾਵਣ ਦੇ ਮਹੀਨਾ ਚੱਲ ਰਿਹਾ ਜੀ, ਤੁਹਾਨੂੰ ਡਿਸਕਾਊਂਟ ਦੇ ਉੱਤੇ ਗਾਲਾ ਕਾਟਨ ਫੈਬਰਿਕ ਬਿਲਕੁਲ ਬਾਕਮਾਲ ਹੈ। ਥੋੜ੍ਹਾ ਜਿਹਾ ਸਟਾਕ ਹੀ ਹੈਗਾ ਹੈਗਾ ਹੁਣ ਆਪਣੇ ਕੋਲ ਇਹ, ਜੋ ਆਪਾਂ ਨੂੰ ਰਿਪੀਟ 'ਚ ਮਿਲਿਆ ਹੈਗਾ, ਕਿਉਂਕਿ ਇਹਦਾ ਜੋ ਡਿਮਾਂਡ ਸੀਗੀ ਭੈਣਾਂ ਦੀ ਬਹੁਤ ਜ਼ਿਆਦਾ ਸੀਗੀ। ਭੈਣਾਂ ਕੋਲੇ ਗਿਆ ਤਾਂ ਉਹਨਾਂ ਨੇ ਪਸੰਦ ਕੀਤਾ। ਮੁੱਠੀ 'ਚ ਬੰਦ ਹੋਣ ਵਾਲਾ ਬਿਲਕੁਲ ਪਿਓਰ ਕਾਟਨ, ਗਾਲਾ ਕਾਟਨ, ਜਿਹੜਾ ਸੂਟ ਤੇਰਾਂ ਚੌਦਾਂ ਸੌ, ਪੰਦਰਾਂ ਸੌ ਰੁਪਏ ਤੱਕ ਵੀ ਮਾਰਕੀਟ ਦੇ ਵਿੱਚ ਇਹ ਸੇਲ ਹੋਇਆ ਹੈਗਾ। ਆਪਾਂ ਨੇ ਵੀ ਕੀਤਾ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਨੇ ਇਹਨਾਂ ਤੇ ਡਿਸਕਾਊਂਟ ਦਿੱਤਾ ਸੀਗਾ। ਇਹ ਆਪਾਂ ਨੇ ਸੂਟ ਦਿੱਤਾ ਸੀ ਤੁਹਾਨੂੰ ਗਿਆਰਾਂ ਸੌ ਰੁਪਏ ਦੇ ਵਿੱਚ। ਤੇ ਅੱਜ ਵੀ ਤੁਹਾਡੇ ਲਈ ਗਾਲਾ ਕਾਟਨ ਦੇ ਆਪਾਂ ਸੂਟ ਹੈ ਜਿਹੜੇ ਉਹ ਲੈ ਕੇ ਆ ਚੁੱਕੇ ਆਂਗੇ। ਜਿਹੜੇ ਜਿਹੜੇ ਕਲਰ ਆਪਾਂ ਨੂੰ ਦੁਬਾਰਾ ਰਿਪੀਟ 'ਚ ਮਿਲ ਚੁੱਕੇ ਨੇ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਸਾਰੇ ਕਲਰ ਤਾਂ ਭੈਣੋ ਨਹੀਂ ਮਿਲੇ ਹੈਗੇ, ਤੁਸੀਂ ਨੇ ਮੇਰੇ ਤੋਂ ਡਿਮਾਂਡ ਕੀਤੀ ਸੀ ਕਾਫੀ ਕਲਰਾਂ ਦੀ, ਬਟ ਸਾਰੇ ਕਲਰ ਨਹੀਂ ਆਪਾਂ ਨੂੰ ਮਿਲੇ। ਜਿਹੜੇ ਕੁਛ ਕੁ ਕਲਰ ਪ੍ਰਿੰਟ ਆਪਾਂ ਨੂੰ ਮਿਲੇ ਹੈਗੇ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਬੜਾ ਪਿਆਰਾ ਜਿਹਾ ਸਟੱਫ ਹੈ, ਸਟੱਫ ਦਾ ਤਾਂ ਕੋਈ ਕੰਪਲੇਂਟ ਹੈ ਨਹੀਂ। ਅੱਜ ਦਾ ਜਿਹੜਾ ਸੂਟ ਹੈਗਾ ਮੈਂ ਆਪਣਾ ਦਿਖਾ ਦਿੰਨੀ ਆ। ਅੱਜ ਵਾਲਾ ਮੈਂ ਫਿਰ ਦੁਬਾਰਾ ਤੋਂ ਗਾਲਾ ਕਾਟਨ ਦਾ ਸੂਟ ਹੈ ਜੋ ਉਹ ਪਾਇਆ ਹੋਇਆ ਹੈਗਾ। ਮੈਂ ਖੁਦ ਆਪ ਚਾਰ ਪੰਜ ਸੂਟ ਨੇ ਜਿਹੜੇ ਗਾਲਾ ਕਾਟਨ ਦੇ ਸਟਿਚ ਕਰਵਾ ਚੁੱਕੀ ਹਾਂ, ਕਿਉਂਕਿ ਸਟੱਫ ਇੰਨਾ ਕੁ ਜ਼ਿਆਦਾ ਵਧੀਆ ਹੈਗਾ, ਬਹੁਤ ਜ਼ਿਆਦਾ ਸੋਹਣਾ। ਅੱਜ ਮੈਂ ਥਰਡ ਵਾਰ ਇਹ ਸੂਟ ਹੈ ਜਿਹੜਾ ਰਿਪੀਟ ਕੀਤਾ ਹੈਗਾ ਤੇ ਬਹੁਤ ਸੋਹਣਾ ਫੈਬਰਿਕ ਹੈ ਜੀ, ਬਹੁਤ ਪਿਆਰਾ ਫੈਬਰਿਕ ਹੈਗਾ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ ਜਿਹੜੇ ਕਲਰ ਆਪਣੇ ਕੋਲੇ ਹੈਗੇ ਨੇਗੇ। ਆਲ ਓਵਰ ਸੂਟ ਰਹਿਣਗੇ ਜੀ। ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤੁਸੀਂ, ਬਟ ਮੈਚਿੰਗ ਪਰਫੈਕਟ ਜੀ ਮੈਚਿੰਗ ਹੋ ਜੇ ਹੋ ਜੇ ਤਾਂ ਜ਼ਰੂਰ ਕਰਕੇ ਦੇਵਾਂਗੇ, ਬਟ ਤੁਸੀਂ ਜੇ ਆਲ ਓਵਰ ਲਓਗੇ, ਮੈਂ ਉਹਦੇ ਵਿੱਚ ਜ਼ਿਆਦਾ ਮੈਨੂੰ ਇਹ ਹੈਗਾ ਤੁਸੀਂ ਦੋ ਸ਼ਰਟਾਂ ਬਣਾ ਲਓ, ਆਪਣੀ ਲੈ ਲਓ, ਤੇ ਬਟ ਆਪਾਂ ਆਲ ਓਵਰ ਹੀ ਦੇਵਾਂਗੇ। ਜਿਹੜਾ ਕੋਈ ਮੈਚਿੰਗ ਆ ਮਿਲ ਜੂਗਾ, ਉਹ ਤਾਂ ਮੈਚਿੰਗ ਕਰ ਦੇਵਾਂਗੇ ਆਪਾਂ। ਇਹ ਸਾਰੇ ਕਲਰ ਜਿਹੜੇ ਮੈਨੂੰ ਦੁਬਾਰਾ ਤੋਂ ਰਿਪੀਟ 'ਚ ਮਿਲ ਚੁੱਕੇ ਨੇਗੇ, ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਲਓ ਜੀ, ਬਹੁਤ ਸੋਹਣਾ ਸਟੱਫ ਹੈ ਜੀ। ਗਿਆਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ, ਤਿੰਨ ਸੌ ਰੁਪਏ ਇਹਦੇ ਉੱਤੇ ਡਿਸਕਾਊਂਟ ਹੈਗਾ ਜੀ, ਤਿੰਨ ਸੌ ਰੁਪਏ ਡਿਸਕਾਊਂਟ ਹੈਗਾ ਜੀ ਇਹਦੇ ਉੱਤੇ। ਤੇ ਇੱਕ ਹੋਰ ਡਿਸਕਾਊਂਟ, ਭੈਣਾਂ ਕਹਿਣਗੀਆਂ ਜੀ ਫਿਰ ਇਹ ਤਾਂ ਸੇਮ ਹੀ ਪ੍ਰਾਈਸ ਤੁਹਾਨੂੰ ਦੇ ਦਿੱਤਾ ਹੈਗਾ, ਕਿਉਂਕਿ ਹਰ ਵੀਡੀਓ ਦੇ ਵਿੱਚ ਤੁਹਾਨੂੰ ਡਿਸਕਾਊਂਟ ਮਿਲ ਰਿਹਾ ਆਪਾਂ ਨੂੰ। ਇਹ ਸੂਟ ਮੇਰੇ ਨਾਲ ਦਾ ਸੂਟ ਹੈਗਾ ਜੋ ਆਪਾਂ ਨੇ ਮੈਚਿੰਗ ਦੇ ਵਿੱਚ ਹੈਗਾ, ਆਪਣੇ ਕੋਲ ਆਲ ਓਵਰ ਦੇ ਵਿੱਚ ਵੀ ਇਹ ਸੂਟ ਹੈਗਾ। ਤੇ ਇਹਦੇ ਵਿੱਚ ਭੈਣਾਂ ਕਹਿਣਗੀਆਂ ਜੀ ਫਿਰ ਅੱਜ ਆਪਾਂ ਨੂੰ ਅੱਜ ਦਾ ਡਿਸਕਾਊਂਟ ਕੁਛ, ਕਿਉਂਕਿ ਗਿਆਰਾਂ ਸੌ ਰੁਪਏ ਦੇ ਵਿੱਚ ਆਪਾਂ ਪੰਜ ਛੇ ਦਿਨ ਪਹਿਲਾਂ ਹੀ ਵੀਡੀਓ ਪਾ ਚੁੱਕੇ ਸੀਗੇ ਵੀ ਗਿਆਰਾਂ ਸੌ ਰੁਪਏ ਦੇ ਵਿੱਚ ਹੈਗਾ। ਇਹਦੇ ਵਿੱਚ ਇਹ ਡਿਸਕਾਊਂਟ ਹੈਗਾ, ਜੇ ਤੁਸੀਂ ਸਾਡੇ ਕੋਲੋਂ ਦੋ ਸੂਟ ਬਾਈ ਕਰ ਰਹੇ ਹੋ ਤਾਂ ਤੁਹਾਨੂੰ ਜਿਹੜੀ ਸ਼ਿਪਿੰਗ ਹੈਗੀ ਉਹ ਫ੍ਰੀ ਰਹੂਗੀ, ਤੇ ਇੰਡੀਆ ਦੀ ਸ਼ਿਪਿੰਗ ਆਪਾਂ ਤੁਹਾਨੂੰ ਫ੍ਰੀ ਦੇ ਦਾਂਗੇ ਜੇ ਤੁਸੀਂ ਸਾਡੇ ਕੋਲੋਂ ਦੋ ਸੂਟ ਬਾਈ ਕਰ ਰਹੇ ਹੋ ਗਾਲਾ ਕਾਟਨ ਦੇ।
ਇਹ ਨਹੀਂ ਹੈਗਾ ਜੀ ਵੀ ਤੁਸੀਂ ਕੱਟ ਪੀਸਾਂ ਦੇ ਵਿੱਚੋਂ ਲੈ ਕੇ ਇੱਕ ਇਹਦੇ ਵਿੱਚੋਂ ਫਿਰ ਨਹੀਂ ਕੋਈ ਵੀ ਹੋਊਗਾ। ਗਾਲਾ ਕਾਟਨ ਦੇ ਦੋ ਸੂਟ ਲੈ ਰਹੇ ਹੋਗੇ ਤਾਂ ਤੁਹਾਨੂੰ ਸ਼ਿਪਿੰਗ ਫ੍ਰੀ ਮਿਲੂਗੀ, ਇੱਕ ਸੂਟ ਦੇ ਨਾਲ ਕੋਈ ਸ਼ਿਪਿੰਗ ਫ੍ਰੀ ਨਹੀਂ ਮਿਲੂਗੀ। ਤਾਂ ਗਿਆਰਾਂ ਸੌ ਰੁਪਏ ਦਾ ਸੂਟ ਹੈਗਾ ਜੀ ਤੇ ਆਲ ਓਵਰ ਦੇ ਵਿੱਚ ਵੀ ਆਪਣੇ ਕੋਲ ਮਿਲ ਜਾਣਾ, ਕਿਉਂਕਿ ਇਹ ਤਾਂ ਇੰਨਾ ਕੁ ਜ਼ਿਆਦਾ ਰਿਪੀਟ ਹੋ ਰਿਹਾ ਹੈਗਾ ਇਹ ਕਲਰ, ਆਫ ਵਾਈਟ ਨਾਲ ਵੀ, ਬਲੈਕ ਦੇ ਨਾਲ ਵੀ, ਇਹ ਇੰਨਾ ਕੁ ਜ਼ਿਆਦਾ ਰਿਪੀਟ ਹੋ ਰਿਹਾ, ਬਹੁਤ ਜ਼ਿਆਦਾ। ਇੱਕ ਬਲੈਕ ਦੇ ਵਿੱਚ ਆਪਾਂ ਨਵਾਂ ਪ੍ਰਿੰਟ ਲੈ ਕੇ ਆ ਚੁੱਕੇ ਹਾਂ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ ਇਹ ਵੀ। ਇਹਦੇ ਨਾਲ ਵੀ ਆਫ ਵਾਈਟ ਬਾਟਮ ਨਾਲ ਚੱਲ ਸਕਦੀ ਹੈਗੀ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਤੇ this one, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈ ਸਟੱਫ ਦਾ। ਤਾਂ ਨਾ ਹੀ ਤੁਸੀਂ ਇਹਦੇ ਵਿੱਚ ਨਾ ਸਭ ਤੋਂ ਜ਼ਿਆਦਾ ਸੁਪੀਰੀਅਰ ਗੱਲ ਜੋ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਹੈਗੀ ਕਿ ਸੱਠ ਪਰਸੈਂਟ ਕਾਟਨ ਹੁੰਦੀ ਹੈਗੀ ਜਿਹੜੀ ਆਪਣੇ ਆਮ ਸੂਟਾਂ ਦੇ ਹਰ ਇੱਕ ਹਰ ਇੱਕ ਬ੍ਰਾਂਡ ਦੀ, ਤੇ ਇਹਦੇ ਵਿੱਚ ਅੱਸੀ ਪਰਸੈਂਟ ਹੈਗੀ ਹੈ ਜੀ। ਇਹ ਇੰਨਾ ਕੁ ਜ਼ਿਆਦਾ ਵਧੀਆ ਲਵਲੀਨ ਦਾ ਬ੍ਰਾਂਡ ਰਹੂਗਾ, ਇੰਨਾ ਕੁ ਜ਼ਿਆਦਾ ਸੌਫਟ ਸੌਫਟ ਸਟੱਫ ਹੈਗਾ ਜੀ ਇਹ। ਐਂਡ ਲਾਸਟ ਵਨ ਇਹ ਵਾਲਾ ਆ ਗਿਆ ਜੀ। ਤੇ ਇਹ ਵਾਲੇ ਸੂਟ ਆਪਾਂ ਨੂੰ ਦੁਬਾਰਾ ਤੋਂ ਮਿਲ ਚੁੱਕੇ ਨੇਗੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਜੇ ਤੁਸੀਂ ਦੋ ਸੂਟ ਲੈਣੇ ਤਾਂ ਤੁਹਾਨੂੰ ਸ਼ਿਪਿੰਗ ਫ੍ਰੀ ਦੇਵਾਂਗੇ ਇੰਡੀਆ ਦੀ, ਤੇ ਜੇ ਤੁਸੀਂ ਸਿੰਗਲ ਸੂਟ ਲੈ ਰਹੇ ਹੋ ਤਾਂ ਸ਼ਿਪਿੰਗ ਲੱਗੂਗੀ। ਗਿਆਰਾਂ ਸੌ ਰੁਪਏ ਦਾ ਸੂਟ ਰਹੂਗਾ। ਨੰਬਰ ਆਪਣਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋਗੇ। ਤੇ ਬਾਕੀ ਤੁਸੀਂ ਮੈਨੂੰ ਪੁੱਛ ਲਿਓ, ਜੇ ਕਿਸੇ ਨਾਲ ਮੈਚਿੰਗ ਹੁੰਦੀ ਹੋਈ ਤਾਂ ਜ਼ਰੂਰ ਕਰਾਂਗੇ ਜੀ। ਤੇ ਚਿਕਨ ਦੀ ਬਾਟਮ ਨਾਲ ਲੈਣਾ ਚਾਹੁੰਦੇ ਹੋ, ਚਿਕਨ ਦੀਆਂ ਆਫ ਵਾਈਟ ਖਤਮ ਹੋ ਚੁੱਕੀਆਂ ਨੇ, ਸਿਰਫ ਵਾਈਟ ਬਾਟਮਸ ਹੈਗੀਆਂ ਨੇ, ਉਹ ਵੀ ਦੋ ਜਾਂ ਤਿੰਨ ਬਾਟਮਸ ਹੋਣਗੀਆਂ ਆਪਣੇ ਕੋਲੇ। ਬਾਕੀ ਦੁਬਾਰਾ ਹਜੇ ਰਿਪੀਟ ਦੇ ਵਿੱਚ ਦੇਖਦੇ ਹਾਂ ਨਵਾਂ ਕੀ ਸਟਾਕ ਆ ਰਿਹਾ ਹੈਗਾ, ਬਾਟਮ ਦੇ ਵਿੱਚ ਕੁਛ ਨਵਾਂ ਲੈ ਕੇ ਆਵਾਂਗੇ। ਤੇ ਬਾਕੀ ਸਟੱਫ ਨਵਾਂ ਆ ਚੁੱਕਿਆ ਹੈਗਾ, ਜੋ ਕਿ ਆਪਾਂ ਰੋਜ਼-ਰੋਜ਼ ਆਪਾਂ ਤੁਹਾਨੂੰ ਪਾਉਂਦੇ ਰਵਾਂਗੇ। ਜੋ ਚੀਜ਼ਾਂ ਰਿਪੀਟ 'ਚ ਹਜੇ ਚੱਲ ਰਹੀਆਂ ਨੇਗੀਆਂ, ਕਿਉਂਕਿ ਹਜੇ ਤਾਂ ਗਰਮੀ ਬਹੁਤ ਪਈ ਹੈ ਜੀ, ਤੇ ਉਹ ਤੁਹਾਨੂੰ ਦਿਖਾਉਂਦੇ ਰਹਾਂਗੇ। ਬਹੁਤ ਸੋਹਣਾ ਸਟੱਫ ਹੈ ਜੀ, ਇਹਨਾਂ ਨੂੰ ਬਹੁਤ ਸੋਹਣੇ ਡਿਜ਼ਾਈਨਰ ਜਿਹੇ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਬਹੁਤ ਪਿਆਰੇ ਜਿਹੇ ਸੂਟ ਨੇਗੇ, ਕਲਰ ਪ੍ਰਿੰਟ ਬਹੁਤ ਅੱਛੇ ਨੇਗੇ, ਕਲਰ ਪ੍ਰਿੰਟ ਦੀ ਕੋਈ ਕੰਪਲੇਂਟ ਹੈ ਨਹੀਂ। ਇੰਨਾ ਕੁ ਜ਼ਿਆਦਾ ਸੌਫਟ ਵਾਲਾ ਸੂਟ ਇਹ ਹੈਗਾ ਜੀ, ਤੇ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ। ਸਭ ਤੋਂ ਵੱਧ ਪਸੰਦ ਮੈਨੂੰ ਇਹ ਵਾਲਾ ਫੈਬਰਿਕ ਆਇਆ ਸੀ, ਤੇ ਇੰਨਾ ਕੁ ਜ਼ਿਆਦਾ ਵਧੀਆ ਜਿਹੜਾ ਤੁਸੀਂ ਹਰ ਇੱਕ ਬ੍ਰਾਂਡ ਭੁੱਲ ਜਾਓਗੇ। ਜੇ ਤੁਸੀਂ ਜਿਹੜੀਆਂ ਭੈਣਾਂ ਤਾਂ ਮੰਗਵਾ ਚੁੱਕੀਆਂ ਨੇ ਉਹਨਾਂ ਨੂੰ ਤਾਂ ਪਤਾ ਹੀ ਹੈਗਾ, ਜਿਹੜੀਆਂ ਨੇ ਨਹੀਂ ਮੰਗਵਾਇਆ ਤਾਂ ਉਹ ਉਹਨਾਂ ਵਾਸਤੇ ਆਪਾਂ ਦੱਸਣਾ ਚਾਹਾਂਗੇ, ਤੁਸੀਂ ਹਰ ਇੱਕ ਬ੍ਰਾਂਡ ਭੁੱਲ ਜਾਓਗੇ ਜੇ ਤੁਸੀਂ ਇੱਕ ਵਾਰ ਇਹ ਸੂਟ ਪਾ ਲਿਆ ਜੀ। ਇੰਨਾ ਕੁ ਜ਼ਿਆਦਾ ਪਿਆਰਾ ਸੂਟ ਹੈ ਜੀ, ਡਿਸਕਾਊਂਟ ਦੇ ਉੱਤੇ ਹੀ ਚੱਲ ਰਹੇ ਨੇਗੇ। ਤੇਰਾਂ ਸੌ ਰੁਪਏ ਤੋਂ ਇਹ ਗਿਆਰਾਂ ਸੌ ਰੁਪਏ ਦਾ ਕਰ ਦਿੱਤਾ ਹੈ, ਤੇ ਗਿਆਰਾਂ ਸੌ ਰੁਪਏ ਦੇ ਵਿੱਚੋਂ ਵੀ ਜੇ ਤੁਸੀਂ ਦੋ ਲੈ ਰਹੇ ਹੋ ਤਾਂ ਤੁਹਾਨੂੰ ਸ਼ਿਪਿੰਗ ਫ੍ਰੀ ਕਰ ਦਿੱਤੀ ਗਈ ਹੈ। Thank you ਜੀ।